ਤੇ ਆਪਾਂ ਜਾਈਏ ਨੇ ਦੂਜੇ ਘਰੇ, ਉਹਨਾਂ ਦੇ ਘਰੇ ਕਿਰਪੀ ਕੋਲੇ, ਦੇਖਦੇ ਹਾਂ ਉਹ ਕੀ ਕਰੀ ਜਾਂਦੇ ਹੈਗੇ। ਆਹ ਪਸ਼ੂ ਡੰਗਰ ਤੇ ਖੜੇ ਹੈਗੇ। ਚਲੋ ਚੱਲਦੇ ਆਂਗੇ। ਮੋੜ ਆ ਗਿਆ, ਬਚੋ, ਬਚ ਗਏ। ਸੋ ਕੀ ਹਾਲ ਚਾਲ ਹੈ ਸਾਰਿਆਂ ਦਾ? ਹੋ ਸਾਰੇ ਠੀਕ ਹੋ? ਤੇ ਮੌਸਮ ਅੱਜ ਵੇਖ ਕਿੰਨਾ ਵਧੀਆ, ਧੁੱਪ ਬਹੁਤ ਵਧੀਆ ਨਿਕਲੀ ਵੀ ਹੈ ਕੜਾਕੇਦਾਰ ਸਵੇਰੇ ਸਵੇਰੇ ਨੌਂ ਵਜੇ। ਤੇ ਠੰਡ ਅੱਜ ਘੱਟ ਹੈ, ਹਵਾ ਚੱਲੀ ਜਾਂਦੀ, ਬੱਦਲ ਵੇਖ ਕੇ ਸੋਹਣੇ ਸੋਹਣੇ ਲੱਗੀ ਜਾਂਦੇ। ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ ਇਹਦੇ ਨਾਲ ਹੀ। ਚਲੋ ਤੇ ਗਿਆ ਬਾਹਰ ਵੇਖੀ, ਆ ਇੰਨਾ ਕੁ ਬਾਹਰ ਖੋਲ ਕੇ ਟੱਪ ਗਿਆ ਇਹ, ਬਾਹਲਾ ਚੰਦਰ ਹੈ, ਉਹ ਜਾਂਦਾ। ਉਹ ਕੁੱਤਾ ਖਾ ਜੂ ਤੈਨੂੰ, ਖੜ ਜਾ, ਖਾ ਜੂ ਤੈਨੂੰ ਇਹ, ਮੁੜ ਕੇ ਝਾਕੇਗਾ। ਕਿੱਥੇ ਚੱਲਾਂ ਹੁਣ? ਕਿੱਥੇ ਚੱਲਾਂ? ਓਏ ਵੇਖੀ ਲੈ, ਉਹ ਹੱਥ ਘਸਾ ਦਿੰਦਾ ਗੰਦਾ। ਆ ਕੀ ਚੱਲ ਵੇ ਹੁਣ ਪੌੜੀਆਂ ਤੇ, ਉਹ ਉੱਥੇ ਜਾਣਾ ਹੁਣ ਉਹਨੇ, ਪੌੜੀਆਂ ਤੇ ਜਾਊ। ਆ ਰਿਹਾ। ਤੇ ਆ ਸਾਡੀ ਮੋਟੋ ਹੈਗੀ, ਤੇ ਆ ਸਾਡੀ ਹੈਗੀ ਮੋਟੋ, ਆ ਸਾਡੀ ਨੈਂਸੀ ਵੇਖ ਲਾ ਟੌਰ ਨਾਲ ਬੈਠੀ ਹੈ। ਜਾ ਕੇ ਤੂੰ ਚੱਕ ਹੋ ਗਿਆ ਫੜ ਚਲੋ। ਤੇ ਮੰਮੀ ਲੱਗੀ ਪਈ ਆ ਰੋਟੀ ਪਕਾਈ ਜਾਂਦੀ ਹੈਗੀ। ਚਲੋ ਜੀ ਮੰਮੀ ਪ੍ਰਸ਼ਾਦੇ ਬਣਾਈ ਜਾਨੀ ਹੈ, ਸ਼ਾਬਾਸ਼।
ਪ੍ਰਸ਼ਾਦੇ ਬਣਾਏ, ਖਾ ਲਓ ਅੱਜ।
ਹਾਂ ਸਹੀ ਗੱਲ ਹੈ। ਤੇ ਹੋ ਗਿਆ ਸਾਡਾ Kartik ਪੌੜੀਆਂ ਤੇ, ਦੇਖੀ ਜਾਈ ਇਹ ਉਹ ਚੜ ਗਿਆ, ਬੜੇ ਟਾਈਮ ਬਾਅਦ ਪੌੜੀਆਂ ਤੇ ਚੜਿਆ ਉਹ, ਮੈਨੂੰ ਲੱਗਦਾ ਤਿੰਨ ਚਾਰ ਦਿਨ ਹੋ ਗਏ ਨਾ। ਹੋ ਜਾਂਦਾ ਅਗਲਾ ਟੌਰ ਨਾਲ। ਹੁਣ ਬੰਨ, ਹੁਣ ਬਾਦੂ ਸ਼ਕਾਟ। ਕਿੱਥੇ ਜਾਣਾ ਹੈ Kartik? ਕਿੱਥੇ ਜਾਣਾ ਓਏ?
ਪੌੜੀਆਂ ਦੀ ਜਾਣਾ ਤਾਂ।
ਆ ਲੈ ਇੱਕ ਲਾ ਕੇ ਗੰਦਾ ਜਿਹਾ ਗੋਡਾ ਤੇ ਤਾਂ ਚੜ ਜਾਂਦਾ ਹੈ। ਉਹ ਵੇਖੋ ਉਧਰੋਂ ਪਰਲਾ ਗੋਡਾ ਲਾਉਂਦਾ ਤੇ ਉਧਰ ਲਾ ਲੈਂਦਾ। ਇਹ ਚਲੇ ਤਾਂ ਦੇ ਫਿਰ ਤੇ ਮੁਰਗੇ ਥੱਲੇ ਮੁਰਗੇ ਵੇਖੀ ਜਾਂਦੇ। ਤਾਂ ਕਾਲੂ ਖੜਾ ਉਹਦੇ ਵੇਖ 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 ਕੇ ਆਉਣੇ ਉਹਦਾ। ਤੇ ਆਪਾਂ ਪੀਣੇ ਚਾਹ। ਨੈਂਸੀ ਵੇਖ ਸਾਡੀ ਟੌਰ ਨਾਲ ਬੈਠੀ ਹੈ। ਆਪਣਾ ਚਾਹ ਦਾ ਥਰਮੋਸ ਪੀਓ। ਸਾਡਾ Kartik ਆ ਗਿਆ ਮਿੱਟੀ ਤੇ, ਵੇਖੀ ਬੈਠਾ ਨਾ ਮਿੱਟੀ ਦੇ ਢਿੱਬ ਤੇ। ਉਹ ਹੈਲੋ। ਤੇ ਆ ਸਮੀਲਾ ਸਿੰਘ ਉਹ ਬੈਠੋ ਫਤਿਹ ਇਹ ਓਏ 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 ਆ ਫੇਰ ਆ ਗਿਆ। ਉਹ ਸਾਈਕਲ ਲੈ ਕੇ ਭੱਜਦਾ ਤੇ ਮਗਰ ਮਗਰ ਭੱਜਦਾ। ਤੇ ਸਾਡਾ ਪਾਵਾ ਉਹ ਲੰਘ ਗਿਆ, ਕਰਦੇ ਗਿਆ, ਉਹ ਗਿਆ। ਭੱਜ ਲਾ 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 ਭੱਜ ਲਾ। ਇਹਦੇ ਮਗਰ ਮਗਰ ਭੱਜਦਾ, ਉਹਦੇ ਮਗਰ ਮਗਰ ਭੱਜਦਾ, ਉਹ ਸਾਈਕਲ ਲੈ ਕੇ ਭੱਜਦਾ।
ਮੇਰੇ ਤਾਂ ਬਣਾਉਂਦੇ।
ਆਹ ਦੇਖ ਲਓ ਲੈ ਕੀ ਚੂਸੀ ਜਾਂਦੀ ਹੈ। ਲੋਕ ਇਹਨੂੰ ਖਾਂਦੇ ਆ, ਇੱਕ ਨੂੰ ਚੂਸੀ ਜਾਂਦੀ ਹੈ। ਲੈ ਮੇਰੇ ਤੇ ਹੈਰਾਨ ਹੈ। ਤੇ ਬਾਈਕ ਆਪਣਾ ਬਿਲਕੁਲ ਰੈਡੀ, ਤੇ ਬਾਈਕ ਆਪਣੀ ਬਿਲਕੁਲ ਰੈਡੀ ਹੈ। ਆਪਾਂ ਚੱਲਦੇ ਹਾਂ ਡੱਬਵਾਲੀ ਨੂੰ, ਨਿਕਲਦੇ ਹਾਂ। ਪਹਿਲਾਂ ਇੱਕ ਵਾਰੀ ਮਾੜਾ ਜਿਹਾ ਗੇੜਾ ਕੱਢਾਂਗੇ ਦੂਜੇ ਘਰੇ, ਦੇਖਦੇ ਹਾਂ ਉਹਨਾਂ ਦਾ ਵੀ ਕੀ ਕਰਿਆ। ਤੇ ਇੱਧਰ ਸਾਡੀ ਆ ਲੱਗੀ ਪਈ ਹੈਗੀ ਨਿੰਬੂ ਚੂਸਣ ਕਿ ਅੰਬ ਚੂਸਣ। ਤੇ ਮੰਜਾ ਆਪਣਾ ਬਾਹਰ ਆ, ਬੇਬੇ ਆਪਦਾ ਆਪਦਾ ਮੰਜਾ ਅੱਜ ਆਪ ਲੈ ਕੇ ਆਈ ਹੈਗੀ, ਠੀਕ ਹੈ। ਤੇ ਆ ਸਾਡੀ ਸ਼ੀਸ਼ਾ ਕਿਨੂੰ ਖਾਈ ਜਾਂਦੀ ਹੈਗੀ। ਸ਼ੀਸ਼ਾ ਇਹ ਹਾ ਕੀ ਹੈ?
ਸੰਤਰਾ।
ਲਿਆ ਉਰੇ, ਤੇਰੇ ਭਾਗਾਂ ਚ ਨਹੀਂ ਹੈ।
ਤੇ ਆਹ ਹੈਗੀ ਹੈ, ਇਹਦਾ ਨਾਂ ਕੀ ਰੱਖੀਏ? ਮੈਂ ਤਾਂ ਨਾਂ ਹੀ ਭੁੱਲ ਗਿਆ।
ਬਲੌਗ ਜੇ ਬਣਾਉਂਦਾ ਰਹਿੰਦਾ।
ਤੇਰਾ ਨਾਮ ਕੀ ਹੈ?
ਵੀਡੀਓ ਕਾਹਤੋਂ ਪਾਉਣਾ ਹੁੰਨਾ ਗਾ?
ਤੇਰਾ ਨਾਮ ਕੀ ਹੈ?
ਪਹਿਲਾਂ ਇਹਦਾ ਸਾਡੀ ਵੀਡੀਓ ਕਾ ਪਾਉਣਾ?
ਹੋਰ?
ਮਾਰ ਵੀਡੀਓ।
ਤੇਰੀ ਨੂੰ ਡੇਟ ਮਾਰਦਾ, ਤੂੰ ਨਾ ਬਣਾ ਬਣਾਇਆ ਕਰ, ਕੁੰਡ ਕੱਢ ਲਿਆ ਕਰ।
ਮੈਂ ਵੀ ਕੱਢ ਲੈਣੀ।
ਹਾਂ, ਸਹੀ ਗੱਲ ਹੈ।
ਲੇਟ ਹੈਗਾ।
ਹਾਂ ਜੀ, ਹੁਣ ਆਪਾਂ ਚੱਲਦੇ ਡੱਬ ਵਾਲੀ। ਹੋ ਗਏ ਰੈਡੀ? ਚਲੋ, ਉਹ ਬੈਠੇ ਮੰਮੀ ਤੇ ਆਪਾਂ ਜਾਈਏ ਨੇ ਦੂਜੇ ਘਰੇ, ਉਹਨਾਂ ਦੇ ਘਰੇ ਕਿਰਪੀ ਕੋਲੇ। ਦੇਖਦੇ ਹਾਂ ਉਹ ਕੀ ਕਰੀ ਜਾਂਦੇ ਹੈਗੇ। ਆਹ ਪਸ਼ੂ ਡੰਗਰ ਤੇ ਖੜੇ ਹੈਗੇ। ਚਲੋ ਚੱਲਦੇ ਹਾਂ ਅੱਗੇ। ਮੋੜ ਆ ਗਿਆ, ਬਚੋ, ਬਚ ਗਏ। ਕਹਿੰਦੀ ਕਿਰਪੀ ਮੈਨੂੰ ਕਹਿੰਦੀ ਸੱਚ ਵੀ ਭੂਤ ਦਾ ਨਾਂ ਲਿਆ ਮਾੜਾ, ਭੂਤ ਆ ਗਿਆ। ਤੇ ਸਾਡੀ ਪਾਲੋ ਕੱਢੇ ਦੇ ਬੁੱਝੇ ਚ ਪੈਸੇ ਤਕੜੇ ਤਕੜੇ। ਤੇ ਸਾਡੀ ਕਿਰਪੀ ਹੈ, ਉਹ ਲੱਗੀ ਅੱਜ ਗੱਜ ਜਗ੍ਹਾ ਬਦਲਤੀ ਹਾਏ।
ਬਦਲੀ ਮਸਾਂ ਹੀ ਹੱਥ ਜੋੜ ਕੇ।
ਆਹ ਚੁੱਲ੍ਹੇ ਤੋਂ ਸਿੱਧਾ ਰਸੋਈ ਚ ਆ ਗਈ। ਚੱਲ ਕੋਈ ਨੀ, ਚੰਗੀ ਗੱਲ ਹੈ। ਤੇ ਆ ਬੰਦਾ ਤੂੰ ਐ ਮੰਜੇ ਤੇ ਪਿਆ, ਬਾਕੀ ਆਈਟਮਾਂ ਕਿੱਧਰ ਗਈਆਂ?
ਬਾਕੀ ਸਕੂਲ।
ਅੱਛਾ, ਸਕੂਲ ਲੱਗਣ ਲੱਗਾ ਗਏ। ਅੱਜ ਇਹਨੇ ਜਗ੍ਹਾ ਬਦਲਤੇ, ਅੱਜ ਚੁੱਲ੍ਹੇ ਤੇ ਹੈ ਨਹੀਂ। ਮੈਨੂੰ ਲੱਗਦਾ ਦਸ ਵੀਡੀਓ ਤੋਂ ਬਾਅਦ ਬਾਹਰ ਫਿਰਦੀ ਹੈ ਚੁੱਲ੍ਹੇ ਤੋਂ।
ਇੱਥੋਂ ਹੀ ਛੱਡ।
ਅੱਜ ਰਸੋਈ 'ਚ ਹੈ, ਅੱਜ ਜਗ੍ਹਾ ਚੇਂਜ ਹੈ।
ਰਸੋਈ ਚ ਪੂੜੀਆਂ ਬਣਾ ਕੇ ਦਊਗੀ ਸਾਨੂੰ।
ਹਾਂ, ਅੱਜ ਇਹ ਪੂੜੀਆਂ ਬਣਾਊਗੀ, ਸਾਰਿਆਂ ਨੂੰ ਪੂੜੀਆਂ ਖਵਾਊਗੀ ਅੱਜ ਇਹ। ਅੱਜ ਲਾਉਣਾ ਪੂੜੀਆਂ ਦਾ।
ਦੋ ਚੀਜ਼ਾਂ ਮੰਗਾਈਆਂ ਸੀ, ਲੋਹੜੀ ਦਿੱਤੀ ਮੈਨੂੰ।
ਲੋਹੜੀ ਪਤਾ ਕੀ ਤੁਹਾਨੂੰ ਦਿੱਤੀ, ਠੰਡ ਬਹੁਤ ਹੈ, ਠੰਡ ਤੇ ਲੋਹੜੀ ਖਰਾਬ ਹੋ ਜਾਂਦੀ ਹੈ। ਪੱਥ ਕੇ ਲਿਆਂਦਾ ਦੋ।
ਪੱਤੀਆਂ ਕਾ ਲੈ ਲੈ ਮੈਨੂੰ ਚੀਜ਼ ਲਿਆ।
ਤੇ ਉਹ ਸਾਡੀ ਕਿਰਪੀ ਹੈਗੀ। ਚਲੋ ਜੀ, ਹੁਣ ਆਪਾਂ ਚੱਲਦੇ ਡੱਬ ਵਾਲੀ, ਇਹਨਾਂ ਨਾਲ ਕਰ ਲਈ ਮੌਜ ਮਸਤ ਵਾਧੂ ਹੈ। ਇਹਨਾਂ ਤਾਂ ਬਹੁਤਾ ਕਹਿੰਦੇ ਚਾ ਫਿਰ ਜਾ ਕੇ ਹਾਂ।
ਚੀਜ਼ ਲਿਆ ਦੀ ਮੈਨੂੰ।
ਚੀਜ਼ ਕੋਈ ਨਹੀਂ।
ਲੋਹੜੀ ਤਾਂ ਨਹੀਂ ਦਿੱਤੀ।
ਤੇ ਆ ਪਾਲੋ ਹੈਗੀ ਹੈ। ਤੂੰ ਕਿਆ ਮੰਜੇ ਤੇ ਆ ਪਈ ਅੱਜ?
ਇਹ ਤਾਂ ਨਹੀਂ ਚੱਕੇ ਜਾਂਦੇ।
ਬੈੱਡ ਤੇ ਕਦੋਂ ਪੈਂਦੀ ਮੰਜੀ ਤੇ।
ਉਹ ਅੱਛਾ, ਚੱਲ ਕੋਈ ਗੱਲ ਨਹੀਂ। ਤੇ ਆ ਸਹੀ ਗੱਲ ਹੈ, ਕਿਰਪਿਆ ਕਿਰਪੀ ਨੇ ਪਲੱਗ ਦਾ ਵੇਖ ਕੇ ਜਲੂਸ ਕੱਢਿਆ, ਐਡਾ ਜ਼ਬਰਦਸਤ ਪਲੱਗ ਹੈ ਨਾ। ਤੇ ਆਪਾਂ ਚੱਲਦੇ ਹਾਂ ਡੱਬ ਵਾਲੀ ਨੂੰ, ਕਰੋ ਜ਼ਿੰਦਗੀ ਯਾਤਰਾ। ਲਓ ਜੀ, ਹੁਣ ਆਪਾਂ ਚੱਲੇ ਹਾਂ ਡੱਬ ਵਾਲੀ। ਆ ਦੇਖੋ, ਬੱਦਲ ਹੋਏ ਪਏ ਆ ਤੇ ਸੂਰਿਆ ਦੇਵਤਾ ਬੱਦਲਾਂ ਦੇ ਵਿੱਚ ਆ ਰਿਹਾ। ਚੱਲਦੇ ਪਹੁੰਚਦੇ ਡੱਬ ਵਾਲੀ, ਕਰਦੇ ਆ ਕੰਮ ਕਰ।